ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਿਹਾ ਜੇ। ਲਾਡਾ ਨਾਲ ਇੱਕ ਹੋਰ ਧੀ ਪਾਲੀ ਇਸ ਪਰਿਵਾਰ ਦੀ ਅੱਜ ਦਾਜ ਦੀ ਬਲੀ ਚੜ੍ਹ ਚੁੱਕੀ ਆ। ਕੁਝ ਦਿਨ ਪਹਿਲਾਂ ਚਾਵਾਂ ਨਾਲ ਤੋਰੀ ਇਸ ਘਰ ਤੋਂ ਧੀ ਦੀ ਲਾਸ਼ ਵੀ ਇਸੇ ਘਰ ਵਿੱਚ ਦੇਖਣ ਨੂੰ ਉਦੋਂ ਮਿਲੀ ਜਦੋਂ ਸਾਰਾ ਪਰਿਵਾਰ ਇਸ ਘਰ ਵਿੱਚੋਂ ਕੰਮ ਕਰਨ ਲਈ ਗਿਆ ਸੀ ਅਤੇ ਮਗਰੋਂ ਉਸਨੇ ਇੱਕ ਸੁਸਾਈਡ ਨੋਟ ਲਿਖ ਕੇ ਆਪਣੀ ਜੇਬ ਦੇ ਵਿੱਚ ਆਤਮ ਹੱਤਿਆ ਕਰ ਲਈ, ਜਿਸ ਤੋਂ ਬਾਅਦ ਪਰਿਵਾਰ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਜੇ। ਕੁਝ ਦਿਨ ਪਹਿਲਾਂ ਇੱਥੋਂ ਇੱਕ ਧੀ ਜਿਸ ਨੂੰ ਜਿਸ ਨੇ ਬੀਏ ਕੀਤੀ ਸੀ, ਉਸ ਦੀ ਸ਼ਾਦੀ ਕੀਤੀ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਵਾ ਸਹੁਰੇ ਘਰ ਦੇ ਵਿੱਚ ਲੜਾਈ ਝਗੜਾ ਚੱਲਦਿਆਂ ਜਿਹੜਾ ਵਾ ਇੱਕ ਹੋਰ ਧੀ ਅੱਜ ਜਿਹੜੀ ਆ ਇਸ ਦੁਨੀਆ ਤੋਂ ਰੁਖਸਤ ਹੋ ਗਈ ਆ। ਗੱਲਬਾਤ ਕਰਦੇ ਆ, ਉਹਨਾਂ ਦੇ ਮਾਤਾ ਜੀ ਮੌਜੂਦ ਨੇ। ਮਾਤਾ ਜੀ, ਕੀ ਗੱਲ ਹੋਈ ਸਾਰੀ?
ਹਾਏ, ਇਹੀ ਗੱਲ ਹੋਈ ਆ, ਕੁੜੀ ਨੂੰ ਤੰਗ ਕਰਦੇ ਸੀ, ਕੁੜੀ ਨੂੰ ਤੰਗ ਆ, ਮੰਮੀ ਮੈਨੂੰ ਤੰਗ ਕਰਦੇ ਆ, ਮੈਨੂੰ ਆ ਕੇ ਲੈ ਜਾ, ਨਹੀਂ ਤੇ ਮੈਂ ਮਰ ਜਾਣਾ ਇੱਥੇ, ਮੈਨੂੰ ਆ ਕੇ ਲੈ ਜਾ, ਮੈਂ ਬੱਤੀ ਨੂੰ ਹੱਥ ਲਾ ਲੈਣਾ।
ਕਿੰਨਾ ਚਿਰ ਹੂੰ, ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ ਉਹਨਾਂ ਦੇ?
ਵਿਆਹ ਨੂੰ ਇੱਕ ਮਹੀਨਾ ਹੋਇਆ, ਸਿਰਫ ਇੱਕ ਮਹੀਨਾ।
ਕੀ ਗੱਲ ਅਜਿਹੀ ਹੋਈ ਕਿ ਉਹਨਾਂ ਨੇ ਆਤਮ ਹੱਤਿਆ ਕਰ ਲਈ? ਕੀ ਗੱਲ ਕੀ ਹੋਈ ਸਰ?
ਹਾਏ, ਗੱਲ ਸਾਨੂੰ ਦੱਸਦੀ ਨਹੀਂ ਸੀ, ਅੰਦਰੇ ਅੰਦਰ ਪੀਤੀ ਗਈ। ਦਾਜ ਦੂਜ ਦੀ ਆਂਦੇ ਸੀ, ਪਹਿਲਾਂ ਆਂਦੇ ਅਸੀਂ ਲੈਣਾ ਨਹੀਂ ਕੁਛ ਵੀ, ਬਾਅਦ 'ਚ ਇਹਨਾਂ ਮੰਗਣ ਲੱਗ ਪਏ।
ਹੂੰ
ਇਹਨੂੰ ਤੰਗ ਕਰਦੇ ਸੀਗੇ। ਘਰੇ ਆਣ ਕੇ ਮੈਨੂੰ ਚੰਗੀ ਤਰ੍ਹਾਂ ਗੱਲ ਨਹੀਂ ਦੱਸਦੀ ਰਹੀ ਆ। ਮੈਂ ਕਿਹਾ ਧੀਏ ਮੈਨੂੰ ਗੱਲ ਦੱਸ ਦੇ, ਇਹਨੇ ਮੈਨੂੰ ਦੱਸਿਆ ਨਹੀਂ ਕੁਛ ਵੀ।
ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਇੱਕ ਮਹੀਨਾ ਆਇਆ, ਸਿਰਫ ਇੱਕ ਮਹੀਨਾ। ਇੱਕ ਵੀਹ ਤਰੀਕ ਨੂੰ ਵਿਆਹ ਹੋਇਆ, ਵੀਹ ਤਰੀਕ ਨੂੰ ਹੀ ਮੁੱਕ ਗਈ ਮੇਰੀ ਧੀ, ਵੀਹ ਤਰੀਕ ਨੂੰ ਚਲੀ ਗਈ।
ਕਿੰਨਾ ਪੜ੍ਹੇ ਸੀ ਉਹ?
ਬੀ ਏ ਕੀਤੀ ਹੋਈ ਸੀ ਮੇਰਾ ਵੀਰ।
ਕੀ ਕੀ ਹੁਣ ਮੰਗ ਕੀ ਕਰਦੇ ਜੀ?
ਅਸੀਂ ਇਨਸਾਫ ਮੰਗਦੇ, ਸਾਨੂੰ ਇਨਸਾਫ ਚਾਹੀਦੀ, ਸਾਨੂੰ ਕੁਛ ਨਹੀਂ ਚਾਹੀਦੀ, ਮੈਨੂੰ ਇਨਸਾਫ ਚਾਹੀਦੀ। ਜਿੱਦਾਂ ਮੇਰੀ ਧੀ ਗਈ ਉਸ ਤਰ੍ਹਾਂ ਹੀ ਫਿਰ ਉਹ ਵੀ ਫਾਂਸੀ ਲੱਗ ਜਾਣਾ, ਮੈਂ ਤੇ ਉਹ ਕਹਿੰਦੀ ਹਾਂ।
ਕੀ ਨਾਂ ਜੀ ਵੀਰ ਜੀ ਤੁਹਾਡਾ?
ਸੁਖਦੇਵ ਸਿੰਘ।
ਕੀ ਗੱਲ ਹੋਈ ਹੈ ਸਾਰੀ, ਕਿੱਦਾਂ ਜਿਹੜੀ ਆ ਉਹ ਉਹਨਾਂ ਦੀ ਡੈਥ ਹੁੰਦੀ ਹੈ?
ਜਿੱਦਾਂ ਕਿ ਤੁਹਾਨੂੰ ਮੰਮਾ ਨੇ ਦੱਸਿਆ ਵਾ ਕਿ ਅਸੀਂ ਸਾਰਾ ਪਰਿਵਾਰ ਕੰਮ ਕਰਨ ਲਈ ਬਾਹਰ ਗਏ ਹੋਏ ਸੀਗੇ ਅਤੇ ਬਾਅਦ ਦੇ ਵਿੱਚ ਉਹਨਾਂ ਨੇ ਆਪਣਾ ਇਹ ਅਟੈਂਪਟ ਕੀਤਾ ਵਾ।
ਹੂੰ ਹੂੰ
ਯਾਨੀ ਕਿ ਇੱਕ ਦਿਨ ਪਹਿਲਾਂ ਮੰਮਾ ਨੂੰ ਕਾਲ ਆਉਂਦੀ ਆ ਕਿ ਮੰਮਾ ਮੈਨੂੰ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰ ਰਹੇ ਨੇ ਹੁਣ। ਉਸ ਤੋਂ ਪਹਿਲਾਂ ਵੀ ਕਾਲ ਆਈ ਸੀਗੀ, ਉਦੋਂ ਅਸੀਂ ਇੰਨਾ ਗੌਰ ਨਹੀਂ ਕੀਤਾ, ਪਰ ਕੱਲ੍ਹ ਜਦੋਂ ਫੋਨ ਪਰ ਇੱਕ ਦਿਨ ਪਹਿਲਾਂ ਫੋਨ ਕਰਦੀ ਆ ਤਾਂ ਦੱਸਦੀ ਆ, ਮੰਮਾ ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਨੇ, ਤੁਸੀਂ ਆ ਜਾਓ ਅਤੇ ਮੈਨੂੰ ਲੈ ਜਾਓ, ਨਹੀਂ ਤਾਂ ਮੈਨੂੰ ਇੱਥੇ ਕੁਛ ਹੋ ਜਾਏਗਾ।
ਹੂੰ
ਅਸੀਂ ਮੰਮ ਮੰਮੀ ਅਤੇ ਮੈਂ ਜਾ ਕੇ ਲੈ ਆਏ ਹਾਂ। ਉਸ ਤੋਂ ਬਾਅਦ 'ਚ ਘਰ ਆਣ ਕੇ ਉਹਨੇ ਕੋਈ ਸਾਡੇ ਨਾਲ ਗੱਲ ਨਹੀਂ ਇਸ ਤਰ੍ਹਾਂ ਦੀ ਕੀਤੀ। ਜਿੱਦਾਂ ਹੀ ਅਸੀਂ ਅਗਲੇ ਦਿਨ ਕੰਮ ਕਰਨ ਚਲੇ ਗਏ ਹਾਂ, ਉਸ ਤੋਂ ਬਾਅਦ 'ਚ ਸਾਨੂੰ ਘਰੋਂ ਪਤਾ ਲੱਗਦਾ ਹੈ ਇਸ ਗੱਲ ਦਾ।
ਅੱਛਾ, ਅਹ, ਜਿਵੇਂ ਕਿ ਤੁਸੀਂ ਲੈ ਕੇ ਆਏ ਉਹਨੂੰ, ਇਸ ਤੋਂ ਪਹਿਲਾਂ ਵੀ ਕੋਈ ਗੱਲ ਹੋਈ, ਫੋਨ ਆਇਆ ਤੁਹਾਨੂੰ ਕਿ ਮੈਨੂੰ ਤੰਗ ਪਰੇਸ਼ਾਨ ਕਰਦੇ, ਜਾਂ ਪਹਿਲੀ ਵਾਰੀ ਫੋਨ ਆਇਆ?
ਇਸ ਤੋਂ ਪਹਿਲਾਂ ਵੀ ਇੱਕ ਫੋਨ ਆਇਆ ਸੀਗਾ, ਉਦੋਂ ਵੀ ਇਹਨਾਂ ਨੇ ਲੜਕੀ ਨੇ ਕਿਹਾ ਸੀ ਮੈਨੂੰ ਤੰਗ ਪਰੇਸ਼ਾਨ ਕਰਦੇ ਆ।
ਹੂੰ
ਅਸੀਂ ਮੰਮਾ ਨੇ ਗੱਲ ਕੀਤੀ ਕਿ ਅਸੀਂ ਆਈਏ ਅਤੇ ਉਹਨਾਂ ਦੇ ਚਲੋ ਇਹਨਾਂ ਨੇ ਘਰੇ ਹੀ ਗੱਲ ਕੋਈ ਉਹਨਾਂ ਦੀ ਹੋਈ, ਉਦੋਂ ਫਿਰ ਆਏ, ਇੱਕ ਦਿਨ ਰਹਿ ਕੇ ਗਏ ਨੇ, ਦੋ ਦਿਨ ਰਹਿ ਕੇ ਗਏ ਨੇ, ਉਸ ਤੋਂ ਬਾਅਦ ਫਿਰ ਚਲੇ ਗਏ ਸੀ।
ਹੂੰ ਹੁਣ ਕੌਣ ਤੰਗ ਪਰੇਸ਼ਾਨ ਜ਼ਿਆਦਾ ਕੌਣ ਕਰਦਾ ਸੀ ਉਹਨਾਂ ਦੇ ਘਰ ਦੇ ਵਿੱਚੋਂ?
ਹਾਂਜੀ। ਉਹਨਾਂ ਦੇ ਘਰ ਦੇ ਵਿੱਚੋਂ ਇਹਦਾ ਜਿਹੜਾ ਹਸਬੈਂਡ ਸੀਗਾ, ਉਹ ਆਪਣੀ ਮਾਂ ਦੇ ਪਿੱਛੇ ਲੱਗਦਾ ਸੀਗਾ।
ਹੂੰ।
ਮਾਂ ਨੇ ਉਹਨੂੰ ਜੋ ਪੱਟੀ ਪੜ੍ਹਾਤੀ, ਉਹਦੀ ਮੰਮਾ ਨੇ ਜੋ ਕਰਵਾਇਆ, ਉਹ ਮੰਮਾ ਮੇਨ ਅਤੇ ਉਹਦੇ ਸਹੁਰਾ।
ਸੁਸਾਈਡ ਨੋਟ ਕਹਿੰਦੇ ਜਿਹੜਾ ਤੁਸੀਂ ਦੱਸ ਰਿਹਾ ਕਿ ਮਿਲਿਆ ਵਾ, ਕੀ ਲਿਖਿਆ ਸੀ ਉਸ ਦੇ ਉੱਪਰ?
ਉਹਦੇ ਵਿੱਚ ਲਿਖਿਆ ਸੀਗਾ, ਤਰਲੋਚਨ ਸਿੰਘ ਤਰਲੋਚਨ ਸਿੰਘ ਪੁੱਤਰ ਰੇਸ਼ਮ ਸਿੰਘ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੀ।
ਤਰਲੋਚਨ ਸਿੰਘ ਜਿਹੜਾ ਸੀ, ਇਹ ਕੀ ਲੱਗਦਾ ਸੀ ਤੁਹਾਡਾ?
ਇਹ ਲੜਕੀ ਦਾ ਹਸਬੈਂਡ ਸੀਗਾ।
ਹੂੰ।
ਹਾਂਜੀ।
ਤੇ ਅ, ਹੋਰ ਜਿਹੜਾ ਵਿਚੋਲਣ ਦੇ ਨਾਲ ਤੁਸੀਂ ਇਸ ਸੰਬੰਧੀ ਜਦੋਂ ਪਹਿਲਾਂ ਵੀ ਫੋਨ ਆਇਆ ਵਾ, ਕੋਈ ਗੱਲਬਾਤ ਜਾਂ ਹੋਰ ਕਿਸੇ ਦੇ ਨਾਲ ਗੱਲਬਾਤ ਕੀਤੀ ਸ਼ੇਅਰ ਤੁਸੀਂ ਵੀ ਪਰੇਸ਼ਾਨ ਕਰਦੇ ਆ?
ਵਿਚੋਲਨ ਨਾਲ ਗੱਲ ਕੀਤੀ ਸੀਗੀ। ਵਿਚੋਲਨ ਦੇ ਗੱਲ ਕਰਨ ਤੋਂ ਬਾਅਦ, ਜਿੱਦਾਂ ਕਿ ਪਹਿਲੇ ਵਾਰੀ ਤੁਹਾਨੂੰ ਦੱਸਿਆ ਕਿ ਪਹਿਲੀ ਕਾਲ ਆਈ ਸੀਗੀ, ਅਸੀਂ ਲੈ ਆਏ ਸੀਗੇ, ਕੁੜੀ ਨੂੰ ਛੱਡ ਗਏ ਸੀਗੇ।
ਹੂੰ।
ਉਸ ਤੋਂ ਬਾਅਦ ਵਿਚੋਲਨ ਨਾਲ ਗੱਲ ਕੀਤੀ। ਵਿਚੋਲਨ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਇੱਕ ਦੋ ਦਿਨ ਪਿੱਛੋਂ ਲੈ ਗਏ ਸੀਗੇ ਸਾਡੇ ਕੋਲੋਂ।
ਹੂੰ।
ਉਸ ਤੋਂ ਬਾਅਦ ਸਾਨੂੰ ਕੋਈ ਉਹਨੇ ਗੱਲ ਨਹੀਂ ਕੀਤੀ ਕੁੜੀ ਨੇ।
ਹੁਣ ਹੁਣ ਕੀ ਮਾਮਲਾ ਦਰਜ ਹੋ ਚੁੱਕਾ ਵਾ?
ਹੁਣ ਇਸ ਟਾਈਮ ਤਾਂ ਦਰਜ ਜੋ ਵੀ ਬਣਦੀ ਕਾਰਵਾਈ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਦਰਜ ਕਰ ਲਈ ਗਈ ਹੈ।
ਹੂੰ। ਕੀ ਮੰਗ ਕਰਦੇ ਜੀ ਹੁਣ ਅੱਗੇ?
ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ, ਜੋ ਸਾਡੇ ਘਰ ਹੋ ਗਿਆ, ਇਨਸਾਫ ਚਾਹੀਦਾ ਸਾਨੂੰ ਤਾਂ।
ਸੋ ਅ, ਤੁਸੀਂ ਦੇਖਿਆ ਕਿ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਆ ਤੇ ਸਹੁਰੇ ਪਰਿਵਾਰ ਦੇ ਉੱਪਰ ਦੋਸ਼ ਲਗਾਏ ਜਾ ਰਹੇ ਨੇ ਆਪਣੇ ਤੌਰ ਤੇ ਕਿ ਜਿਹੜਾ ਵਾ ਉਹਨਾਂ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਤੋਂ ਬਾਅਦ ਲੜਕੀ ਵੱਲੋਂ ਆਤਮ ਹੱਤਿਆ ਕਰ ਲਈ ਜਾਂਦੀ ਹੈ। ਇਸ ਸੰਬੰਧੀ ਅਸੀਂ ਤਫਤੀਸ਼ੀ ਅਫਸਰ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਦਾ ਕਹਿਣਾ ਵਾ। ਦੇਖਦੇ ਰਹੋ ਤਦ ਤੱਕ Sky News Punjab.
ਸਰ, ਇੱਕ ਖੇਮਕਰਨ ਨੂੰ ਲੜਕੀ ਆ ਵੀਰਾ ਜਿਹੜੀ ਚੀਮੇ ਵਿਆਹੀ ਸੀਗੀ ਤੇ ਉਹਨੇ ਆਪਦੇ ਅਹ, ਪੇਕੇ ਪਰਿਵਾਰ ਆ ਕੇ ਆਤਮ ਹੱਤਿਆ ਕਰ ਲਈ ਆ ਤੇ ਸੁਸਾਈਡ ਨੋਟ ਮਿਲਿਆ। ਸਰ, ਕੀ ਮਾਮਲਾ ਦਰਜ ਕੀਤਾ ਤੇ ਅਗਲੀ ਕੀ ਤਫਤੀਸ਼ ਕਰ ਰਹੇ ਹੋ?
ਇਹਦੇ ਵਿੱਚ ਨਾ ਅ, ਵੀਰਾਂ ਜਿਹੜੀ ਲੜਕੀ ਆ ਪੁੱਤਰੀ ਜੰਗ ਬਹਾਦਰ, ਇਹਦਾ ਵਿਆਹ ਇੱਕ ਮਹੀਨਾ ਪਹਿਲਾਂ ਹੋਇਆ ਸੀਗਾ ਤਰਲੋਚਨ ਸਿੰਘ ਦੇ ਨਾਲ ਚੀਮੇਬਾਗ ਚੀਮਾ ਪਿੰਡ। ਤੇ ਵਿਆਹ ਤੋਂ ਬਾਅਦ ਇਹ ਉਹਨੂੰ ਦਾਜ ਦੇ ਤੋਂ ਤੰਗ ਪਰੇਸ਼ਾਨ ਕਰਨ ਲੱਗ ਪਏ ਤੇ ਉਹਨੇ ਕੱਲ੍ਹ ਪਰਸੋਂ ਕਿਤੇ ਆਈ ਆਪਣੇ ਪੇਕੇ ਘਰ, ਆਣ ਕੇ ਫਿਰ ਸੁਸਾਈਡ ਕਰ ਲਿਆ ਉਹਨੇ। ਤੇ ਉਹਦੇ ਤੇ ਉਹਦੇ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਤੇਈ ਬਟਾ ਤੇਈ ਮਿਤੀ ਵੀਹ ਬਾਰਾਂ ਦੇ ਵਿੱਚ ਦਰਜ ਕੀਤਾ ਗਿਆ ਤਿੰਨ ਸੌ ਚਾਰ ਬੀ ਆਈ ਪੀ ਸੀ ਦੇ ਵਿੱਚ, ਤੇ ਦੋਸ਼ੀਆਂ ਨੂੰ ਫੜਨ ਵਾਸਤੇ ਰੇਡ ਕੀਤੀ ਜਾ ਰਹੀ ਹੈ।
ਕਿ ਕਿੰਨੇ ਜਣੇ ਤੇ?
ਕਿੰਨੇ ਸਾਰੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ?
ਚਾਰ ਬੰਦੇ ਆ ਜੀ, ਇੱਕ ਮੁੰਡਾ ਤਰਲੋਚਨ ਸਿੰਘ, ਉਹਦਾ ਫਾਦਰ ਆ, ਉਹਦੀ ਮਦਰ ਵਾ ਤੇ ਇੱਕ ਵਿਚੋਲਣ ਅਮਨ ਕਰਕੇ।
ਤੇ ਸਰ, ਛਾਪੇਮਾਰੀ ਲਈ ਰੇਡ ਰੂਡ ਜਿਹੜੀ ਆ ਕੀਤੀ ਜਾ ਰਹੀ?
ਹਾਂਜੀ ਹਾਂਜੀ ਰੇਡ ਜੀ ਕੱਲ੍ਹ ਵੀ ਕੀਤੇ ਗਏ ਤੇ ਅੱਜ ਸਵੇਰ ਤੋਂ ਹੀ ਲੱਗੇ ਆ ਜੀ ਉੱਧਰ ਹੀ। ਜਲਦੀ ਤੋਂ ਜਲਦੀ ਜਿਹੜੇ ਹੈਗੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਊਗਾ, ਅਗਲੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ।
ਤੇ ਸਰ, ਅ, ਲੜਕੀ ਦਾ ਪੋਸਟਮਾਰਟਮ ਵਗੈਰਾ ਕਰਵਾਇਆ?
ਹਾਂਜੀ, ਲੜਕੀ ਦਾ ਪੋਸਟਮਾਰਟਮ ਵਗੈਰਾ ਕਰਾ ਕੇ ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ।